ਟਾਈਮ ਦੀ ਹੈਗੀ ਇਹਨੂੰ 5 ਪੂਰੇ ਹੋ ਕੇ ਸੀਮਾ ਲੱਗਿਆ ਵਾ 14 ਪੰਜ ਪੂਰੇ ਹੋ ਕੇ 6ਵਾਂ ਲੱਗਿਆ ਹਾਂ ਆ ਚੌਤਾ ਜੀ ਨੇ ਕਿੰਨਾ ਦੁੱਧ ਦਿੱਤਾ ਬਈ ਇਹਨੇ 30 ਲੀਟਰ ਦਿੱਤਾ ਬਈ 30 ਲੀਟਰ ਦਿੱਤਾ ਆਪਣੇ ਕੋਲੇ ਠੀਕ ਆ ਵੀ ਆਪਾਂ ਚੰਦਾ ਪਤਾ ਕੋ ਕਿਹੜਾ ਲੱਗਿਆ ਵਾ ਇਹ ਆਪਣਾ ਹੰਟਰ ਦਾ ਲੱਗਿਆ ਵਾ ਜੀ ਲక్ష్ਮੀਨਾਰੀ ਵਾਲਿਆਂ ਦੇ ਹੰਟਰ ਬੋਲ ਦੀਮਾ ਲੱਗਿਆ ਵਾ ਠੀਕ ਆ ਆ ਸਟਰਾ ਆਪਣੇ ਕੋਲੇ ਆ ਨਾ ਹਾਂ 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 ਠੀਕ ਆ ਦੋਸਤੋ ਆ ਸਟਰਾ ਦੇਖ ਸਕਦੇ ਹੋ ਤੁਸੀਂ ਤੇ ਠੀਕ ਆ ਵੀ ਮੰਨਤਾ ਨਹੀਂ ਹੋਊਗਾ ਹਾਂ ਮੰਨਤਾ ਨਹੀਂ ਹੋਊਗਾ ਠੀਕ ਆ ਕਿਉਂਕਿ ਰੇਟ ਪਹਿਲਾਂ ਹੀ ਜਾਇਜ਼ ਕਰਿਆ ਆਪਾਂ ਹਨਾ ਠੀਕ ਆ ਵੀ ਕੋਈ ਬਾਹਲਾ ਨਹੀਂ ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਸਾਰਿਆਂ ਦਾ ਢਾਲੀਵਾਲ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਪਿੰਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਹੋ ਇਹ ਵਿਕਾਊ ਆ ਗਈ ਟੋਕੜ ਗੱਬਣ ਚੱਕ ਪਾਸ ਆ ਗਈ ਤੇ ਬਾਕੀ ਸਾਰੀ ਡਿਟੇਲ ਆਪਾਂ ਬਾਅਦ ਤੋਂ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾਗਾ ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ ਉਦਾਂ ਹੀ ਪਸ਼ੂ ਰੱਖੇ ਹੋਏ ਆਗੇ ਆਮ ਫਾਰਮਰ ਤੇ ਰੇਟ ਆ ਉਹ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਉਸ ਤੋਂ ਬਾਅਦ ਹੁਣ ਆਪਾਂ ਤੋਰ ਕੇ ਦਿਖਾ ਦਾਂਗੇ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਆ ਜੋ ਤੁਹਾਡਾ ਜਾਰਾ ਸਮਾਨ ਹੀ ਲੈਂਦੇ ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਣੀ ਆ ਤੇ ਸਾਰੀ ਡਿਟੇਲ ਲੈ ਕੇ ਦਿੰਨੇ ਆ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਆਪਣਾ ਨਾਮ ਦੱਸ ਦਿਓ ਨਾਮ ਕੋਪੀ ਸਿੰਘ ਆ ਠੀਕ ਹੈ ਜੀ ਪਿੰਡ ਆਦਮਕਾ ਤੁਸੀਂ ਰਾਮਪੁਰਾ ਫੂਲ ਜ਼ਿਲ੍ਹਾ ਬਠਿੰਡਾ ਹਨਾ ਹਾਂਜੀ ਠੀਕ ਹੈ ਤੇ ਇੱਕ ਕਰੀ ਆਪਣਾ ਕੰਟੈਕਟ ਨੰਬਰ ਬੋਲ ਦੋ ਬਾਈ ਸਕਰੀਨ ਤੇ ਚੱਲੀ ਜਾਂਦਾ 6284492351 62844 92351 92351 ਹਾਂ ਠੀਕ ਹੈ ਜਿਹੜੀ ਆਪਾਂ ਇਹ ਗਾਂ ਵੇਚਣ ਲੱਗੇ ਆ ਬਾਈ ਆਪਣੇ ਘਰ ਦੂਗੀ ਆ ਜਣਾ ਨਹੀਂ ਇਹ ਆਪਣੀ ਮੁੱਲ ਲਿਆਂਦੀ ਵੀ ਹੈ ਤਾਜੀ ਸੂਈ ਵੀ ਅੱਛਾ ਮੁੱਲ ਲਿਆਂਦੀ ਸੀਗੀ ਠੀਕ ਹੈ ਤੇ ਤੇ ਤਾਜੀ ਨੇ ਕਿੰਨਾ ਦੁੱਧ ਦਿੱਤਾ ਬਾਈ ਇਹਨੇ 30 ਲੀਟਰ ਦਿੱਤਾ ਬਾਈ 30 ਲੀਟਰ ਦਿੱਤਾ ਆਪਣੇ ਕੋਲੇ ਠੀਕ ਆ ਵੀ ਆਪਾਂ ਚੋਇਆ ਹਨਾ ਹਾਂ ਹਾਂ ਚੋਇਆ ਠੀਕ ਆ ਤੇ ਹੁਣ ਇਹ ਗੱਬਣ ਕਿੰਨੇ ਟਾਈਮ ਦੀ ਹੈਗੀ ਇਹਨੂੰ 5 ਪੂਰੇ ਹੋ ਕੇ ਸੀਮਾ ਲੱਗਿਆ ਵਾ 14 ਤੋਂ 5 ਪੂਰੇ ਹੋ ਕੇ 6ਵਾਂ ਲੱਗ ਗਿਆ ਹਾਂ ਆ 14 ਤੋਂ ਹਾਂ ਹਾਂ 14 ਤੋਂ ਠੀਕ ਆ 6ਵਾਂ ਸਟਾਰਟ ਹੋ ਗਿਆ ਹਣਾ ਹਾਂ ਹਾਂ ਠੀਕ ਹੈ ਤੇ ਸੂਆ ਕਿਹੜਾ ਸੂਣਾ ਨੇ ਤੀਜਾ ਸੂਆ ਸੂਣਾ ਤੀਜੇ ਸੂਏਸ ਵਾਰ ਸੂਣਾ ਆਇਆ ਨੇ ਹਾਂ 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 ਠੀਕ ਹੈ ਤਸੀਮਨ ਦਾ ਪਤਾ ਕੋਈ ਕਿਹੜਾ ਲੱਗਿਆ ਵਾ ਇਹ ਆਪਣਾ ਹੰਟਰ ਦਾ ਲੱਗਿਆ ਵਾ ਜੀ ਲక్ష్ਮੀਨਾਰੀ ਵਾਲਿਆਂ ਦੇ ਹਾਂ ਹੰਟਰ ਬਾਲ ਦਾ ਸੀਮਨ ਲੱਗਿਆ ਵਾ ਠੀਕ ਆ ਆ ਸਟਰਾ ਆਪਣੇ ਕੋਲੇ ਆ ਹਣਾ ਹਾਂ ਹਾਂ ਠੀਕ ਆ ਦੋਸਤੋ ਆ ਸਟਰਾ ਦੇਖ ਸਕਦੇ ਹੋ ਤੁਸੀਂ ਤੇ ਕਈ ਵਾਰੀ ਇਹਦੇ ਵਿੱਚ ਸ਼ਾਇਦ ਨਾ ਕਲੀਅਰ ਆਵੇ ਤੁਹਾਨੂੰ ਆਪਾਂ ਇੱਥੋਂ ਤੁਸੀਂ ਦੇਖ ਸਕਦੇ ਹੋ ਉਹਨੂੰ ਕਲੀਅਰ ਦਿਂਦਾ ਹੋਣਾਗਾ ਤੇ ਐਲਡੀਐਫ ਵਾਲਾ ਦੇ ਹੰਟਰ ਬਾਲ ਦਾ ਸੀਮਾ ਲੱਗਿਆ ਵਾ ਤੇ ਪੂਰਾ ਟੌਪ ਦਾ ਬੋਲ ਆ ਤੇ ਜੇ ਵੱੱਛੀ ਦੇਗੀ ਤਾਂ ਬੱਲੇ ਬੱਲੇ ਆ ਤੇ ਬਾਕੀ ਆਪਾਂ ਬਾਈ ਤੋਂ ਰੇਟ ਪੁੱਛ ਲੈਨੇ ਆ ਵੀ ਇਹਦਾ ਰੇਟ ਕੀ ਕਰਦੇ ਆਗੇ ਤੇ ਬਾਈ ਰੇਟ ਕਿੰਨਾ ਕਰਦੇ ਆਪਾਂ ਮੁੱਲ 70000 ਰੁਪਇਆ ਕਰਦੇ ਆ ਬਾਈ 70000 ਹਾਂ ਠੀਕ ਆ ਇਹ ਮਾਨਤਾਣ ਹੋ ਜੂਗਾ ਇਹ ਰੇਟ 'ਚ ਠੀਕ ਆ ਵੀ ਮਾਨਤਾਣ ਨਹੀਂ ਹੋਊਗਾ ਹਾਂ ਮਾਨਤਾਣ ਨਹੀਂ ਹੋਊਗਾ ਠੀਕ ਆ ਕਿਉਂਕਿ ਰੇਟ ਪਹਿਲਾਂ ਹੀ ਜਾਇਜ਼ ਕਰਿਆ ਆਪਾਂ ਹਨਾ ਠੀਕ ਆ ਵੀ ਕੋਈ ਬਾਹਲਾ ਨਹੀਂ ਮੰਗ ਲਿਆ ਹਨਾ ਠੀਕ ਆ ਲੋਬੀ ਦੋਸਤੋ ਰੇਟ ਵੀ ਬਾਈ ਨੇ ਜਾਇਜ਼ ਹੀ ਕਰਿਆ ਹੈਗਾ ਤੇ ਇਹਦੇ 'ਚ ਮਾਨਤਾਣ ਨਹੀਂ ਹੋਊਗਾ ਤੇ ਜੀ ਨੂੰ ਵੀ ਪਸੰਦ ਆਉਂਦੀ ਆ ਤੁਸੀਂ ਆਪ ਦੀ ਤਸੱਲੀ ਕਰਕੇ ਲਿਜਾ ਸਕਦੇ ਹੋ ਹੁਣ ਦੁੱਧ ਦਾ ਕੀ ਕੰਡੀਸ਼ਨ ਆਗੀ ਦੁੱਧ ਬਾਈ ਥਾਣੇ ਪਾਸ ਕਰਾਉਣੀ ਠੀਕ ਆ ਹੁਣ ਥਾਣੇ ਪਾਸ ਕਰਾਜੂ ਜੀਨ ਤੇ ਮਿਲਦੀ ਆ ਵੀ ਉਹ ਨਿਆਣਾ ਪਾ ਕੇ ਪਾਸ ਕਰਾ ਦਈਂ ਠੀਕ ਆ ਮਸ਼ੀਨ ਤੇ ਮਿਲਦੀ ਹਾਂ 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 ਮਸ਼ੀਨ ਤੇ ਮਿਲਦੀ ਵਾ ਡਰਾਈ ਦਾ ਟਾਈਮ ਹੀ ਬਸ ਡਰਾਈ ਹੋਈ ਆ ਕਿਤਾਬ ਦੀ ਹੈ ਨਾ ਹਾਂ ਡਰਾਈ ਹੋਈ ਵੀ ਬਸ ਜਿਹਨੇ ਖਰੀਦਣੀ ਆ ਵੀ ਉਹ ਥਣਪਾਸ ਹੋ ਜਾਣਗੇ ਠੀਕ ਆ ਉਹ ਵੀ ਆਪਣੇ ਥਣਪਾਸ ਕਰਾ ਕੇ ਲਿਆ ਸਕਦਾ ਹੈ ਨਾ ਹਾਂ ਹਾਂ ਠੀਕ ਆ ਕੋਲਕ ਗੇੜਾ ਦਵਾ ਦੇ ਲੋ ਵੀ ਦੋਸਤੋ ਡਿਟੇਲ ਆਪਾਂ ਲੈਤੀ ਆ ਟੋਕੜ ਗੱਭਣ ਆਗੀ ਪੰਜ ਮਹੀਨੇ ਪੂਰੇ ਹੋ ਕੇ ਤੇ ਇਹਨੂੰ ਛੇਮਾ ਲੱਗਿਆ ਵਾ ਤਕਰੀਬਨ 4 ਮਹੀਨੇ ਰਹਿ ਕੇ ਚਾਰਾਂ ਤੋਂ ਵੀ ਘੱਟ ਹੀ ਰਹਿਗੇ ਤੇ ਵੇਲ ਚੰਗੀ ਆ ਕੱਦ-ਕਾਟ ਵੀ ਠੀਕ ਆ ਜਿਵੇਂ ਦਰਮਿਆਨਾ ਹੁੰਦਾ ਉਸ ਹਿਸਾਬ ਦੇ ਵਿੱਚ ਆਗੀ ਤੇ ਬਾਕੀ ਪ੍ਰਿੰਟ ਪ੍ਰਿੰਟ ਸੋਹਣਾਗਾ ਬਾਕੀ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ ਪਿਓਰ ਬਰੀਡ ਦੇ ਵਿੱਚ ਹੈਗੀ। ਬਾਕੀ ਉਹਨੂੰ ਪਤਾ ਹੀ ਆ ਗਾਇਆਂ ਮਸਤੀ ਕਰਦੀਆਂ ਹੀ ਹੁੰਦੀਆਂ ਹਨਾ ਤੇ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ ਢੱਲਾ ਢੁਲਾ ਮੈਂ ਦਾ ਵੀ ਮੌਕੇ ਤੇ ਇਹ ਚੰਗਾ ਆਰਡਰ ਤਿਆਰ ਕਰਦੀ ਹੋਊਗੀ ਤੇ ਬਾਕੀ ਨਾੜਾ ਨੂੜਾ ਵੀ ਚੰਗੀਆਂ ਦੇਖ ਸਕਦੇ ਹੋ ਤੁਸੀਂ ਮਿਲਕ ਵੇਨ ਤੇ ਥਾਣਾ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ ਤੇ ਥਾਣਾ ਦੇ ਵਿੱਚ ਸਪੇਸ ਵੀ ਬਹੁਤ ਆ ਗਈ ਤੇ ਬਾਕੀ ਸਾਰੇ ਪੱਖਾਂ ਤੋਂ ਸਾਫ਼ ਸੁਥਰੀ ਹੈਗੀ। ਤੇ ਬਾਕੀ ਤੁਸੀਂ ਆਪ ਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ ਰੀਲ ਬਣਾਈ ਰੀਲ ਤੇ ਹਰਮਨ